ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਮਿਹਰਬਾਨਪੁਰ, ਤਹਿਸੀਲ ਅਤੇ ਜ਼ਿਲ੍ਹਾ ਹੈਗਾ ਜੀ ਅੰਮ੍ਰਿਤਸਰ ਸਾਹਿਬ, ਤੇ ਵੀਰ ਦਾ ਨਾਮ ਹੈਗਾ ਜੀ ਅਰਸ਼ਦੀਪ ਸਿੰਘ।
ਹਾਂਜੀ, ਅਰਸ਼ਦੀਪ ਸਿੰਘ ਜੀ।
ਠੀਕ ਹੈ ਜੀ। ਤੇ ਵੀਰ ਕੋਲ ਸੱਤ ਐਨੀਮਲ ਵਿਕਾਊ ਆ ਜੀ, ਸੱਤ ਵਹਿੜਾਂ ਵਿਕਾਊ ਆ ਜੀ। ਉਹਨਾਂ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਆਜੋ ਜੀ, ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਜੋਨ ਭਾਈ, ਠੀਕ ਠਾਕ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਹਾਂਜੀ, ਬਹੁਤ ਵਧੀਆ ਜੀ।
ਠੀਕ ਠਾਕ ਜੀ। ਤੇ ਕਿੰਨੇ ਐਨੀਮਲ ਹੈ ਜੀ ਅੱਜ ਵਿਕਾਊ?
ਬਹੁਤ ਵਧੀਆ ਭਾਜੀ। ਸੱਤ ਕੱਪੜੇ ਗਾਈਆਂ, ਦੋ ਹੀਫਰ ਹੈ ਜੀ।
ਠੀਕ ਹੈ ਜੀ।
ਹਾਂਜੀ ਵੀਰੇ।
ਤੇ ਡਿਟੇਲ ਮਾੜੀ ਜਿਹੀ ਸਾਂਝੀ ਕਰ ਦਿਓ ਭਰਾਵਾਂ ਨੂੰ ਪਹਿਲਾਂ।
ਹਾਂਜੀ ਭਾਜੀ, ਆਪਣੇ ਕੋਲ ਮਤਲਬ ਤੀਹ ਤੋਂ ਪਲੱਸ ਵਾਲੀਆਂ ਵੜਾਂ ਆ ਤਿੰਨ।
ਅੱਛਾ ਜੀ, ਤੀਹ ਪਲੱਸ ਵਾਲੀਆਂ ਵੈੜਾਂ,
ਹਾਂਜੀ, ਤੇ ਬਾਕੀ ਤਿੰਨ ਚਾਰ ਵੀਹ ਤੋਂ ਪਲੱਸ।
ਵੀਹ ਤੋਂ ਪਲੱਸ। ਠੀਕ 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 ਹੈ ਜੀ।
ਹਾਂਜੀ, ਸਾਰੀ ਐਚ ਐਫ ਵੀ ਆ। ਹਾਂਜੀ, ਇੱਕ ਐ ਸ਼ਹਿਰ ਆਪਣੇ ਕੋਲ ਆ ਬੈਠ।
ਠੀਕ ਹੈ ਜੀ, ਏਅਰ ਸ਼ਹਿਰ ਤੇ ਬਾਕੀ ਐਚ ਐਫ ਹਨਾ ਜੀ।
ਹਾਂਜੀ ਹਾਂਜੀ ਹਾਂਜੀ
ਤੇ ਕਰੀਏ ਸ਼ੁਰੂ ਵੀਰ ਜੀ ਆਪਾਂ ਡਿਟੇਲ ਸਾਰੀ।
ਹਾਂਜੀ, ਕਰੋ ਜੀ।
ਚਲੋ ਜੀ, ਆ ਜਾਓ ਜੀ, ਪਹਿਲੇ ਤੋਂ ਕਰੀਏ ਸ਼ੁਰੂ ਜੀ।
ਆ ਜਾਓ, ਦੇਖ ਲਓ।
ਲਓ ਜੀ, ਇਹ ਇਹ ਮਾਲੀ ਇਕੱਠੇ ਆ ਜੀ।
ਬਹੁਤ ਜ਼ਿਆਦਾ ਵੱਡੀ ਗੈੜ ਹੈ ਜੀ। ਚੱਲ ਮਾਲ ਹੀ ਮਾਲ ਬਹੁਤ ਜ਼ਿਆਦਾ ਵੱਡਾ ਹੈ।
ਲਓ ਜੀ, ਕਰੋ ਜੀ ਚੈੱਕ।
ਪਰ ਤੀਜਾ ਸੂਆ ਜੀ।
ਤੇ ਸ਼ਾਹੀ ਕਿੰਨਵਾਂ ਸੂਆ ਜੀ ਇਹਦਾ?
ਪਹਿਲੇ ਸੂਏ ਛੱਤੀ ਸੈਂਤੀ ਕਿਲੋ ਦੁੱਧ ਕੱਢਿਆ ਜੀ, ਦੂਜੇ ਸੂਏ ਬਤਾਲੀ ਤਰਤਾਲੀ ਕਿਲੋ।
ਅੱਛਾ ਜੀ, ਬਤਾਲੀ ਤਰਤਾਲੀ ਕਿਲੋ।
ਹਾਂਜੀ, ਤੇ ਐਤਕੀ ਵੇਖੋ ਪੰਜਾਹ ਨੂੰ ਟੱਚ ਕਰਦੀ ਹੈ, ਕਿਉਂਕਿ ਮੌਸਮ ਅੱਗੇ ਆ ਜਾਣਾ ਸੁਧਾਰ ਵਾਲਾ।
ਤੇ ਹਾਂਜੀ, ਲੈ ਆਓ ਜੀ ਬਾਹਰ ਨੂੰ।
ਪੰਦਰਾਂ ਤੋਂ ਸੋਲਾਂ ਦਿਨ ਲੈਣੇ ਇਹਨੇ ਸੂਣ ਚ।
ਲਓ ਜੀ, ਕਰੋ ਚੈੱਕ। ਇੱਥੇ ਖਿਲਾਰੋ, ਆਪਾਂ ਇੱਥੇ ਕਰਦੇ ਹਾਂ ਡਿਟੇਲ ਦੀ ਸਾਂਝੀ ਸਾਰੀ।
ਸੈਕਸ
ਲਓ ਜੀ, ਕਰੋ ਜੀ ਚੈੱਕ।
ਪੰਦਰਾਂ ਤੋਂ ਸੋਲਾਂ ਦਿਨ ਲੈਣੇ ਬੈਠਨੇ।
ਅੱਛਾ ਜੀ, ਪੰਦਰਾਂ ਤੋਂ ਸੋਲਾਂ ਦਿਨ ਲੈਣੇ ਜੀ।
ਬਾਹਰ ਕੱਢੋ ਬਾਹਰ।
ਲਓ ਜੀ, ਥਣ ਥੁਣ ਸ਼ਾਹ ਜੀ ਕਿਵੇਂ ਆ?
ਓਕੇ ਭਾਈ, ਰਿਪੋਰਟ ਹੋ ਗਈ।
ਲਓ ਜੀ, ਕਰੋ ਜੀ ਚੈੱਕ।
ਬਹੁਤ ਵੱਡੀ ਆ ਜੀ ਇਹ।
ਬਹੁਤ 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 ਕੱਦ ਕਾਠੀ ਬਹੁਤ ਪੂਰੀ ਵਜਨਦਾਰ। ਸ਼ਾਹ ਜੀ, ਫਿਰ ਤੋਂ ਦੀ ਡਿਟੇਲ ਸਾਂਝੀ ਕਰ ਦਿਓ ਜੀ।
ਇਹ ਭਾਜੀ ਪਹਿਲੇ ਸੂਏ ਮਤਲਬ ਪੈਂਤੀ ਛੱਤੀ ਕਿਲੋ ਕੱਢਿਆ ਜੀ, ਦੂਜੇ ਸੂਏ ਚਾਲੀ ਬਿਆਲੀ ਚੱਲੀ ਆ।
ਅੱਛਾ ਜੀ, ਠੀਕ ਹੈ ਜੀ।
ਐਰਕੀ ਵੇਖੋ ਪੰਜਾਹ ਨੂੰ ਟੱਚ ਟੱਚ ਕਰੂਗੀ, ਕਿੱਥੇ ਟੱਚ ਕਰਦੀ ਹੈ।
ਠੀਕ ਹੈ ਜੀ।
ਬਾਕੀ ਫੇਸ ਫੂਸ ਵਿਖਾ ਦਿਓ, ਬੈਠ ਦਾ ਕੋਈ ਲੇਖਾ ਹੀ ਨਹੀਂ ਇਹਦੇ।
ਲਓ ਜੀ, ਕਰੋ ਜੀ ਚੈੱਕ।
ਹਾਂਜੀ, ਆ ਫੜ ਲਾ ਜੀ। ਹਾਈਟ ਆ ਬਾਕੀ
ਤੇ ਕਿਵੇਂ ਕਿਵੇਂ ਠੰਡੀ ਸੀਲ ਸਲੱਗ ਸ਼ਾਹੀ,
ਬਰਫ ਹੁੰਦੀ ਜਿੱਦਾਂ ਜੀ।
ਥਣ ਥੁਣ ਕਿਵੇਂ ਚਾਰੇ?
ਓਕੇ ਭਾਜੀ, ਰਿਪੋਰਟ ਹੋ ਗਈ। ਆ ਵੇਖੋ,
ਲਓ ਜੀ, ਕਰੋ ਜੀ ਚੈੱਕ। ਢਿੱਲਾਂ ਢੁੱਲਾਂ ਕਰੋ ਚੈੱਕ। ਕਿੰਨੇ ਦਿਨ ਲੈਂਦੀ ਸ਼ਾਹੀ ਇਹ?
ਇਹਦੇ ਭਾਈ ਪੰਦਰਾਂ ਦਿਨ ਪਏ ਜੇ ਸੂਣ ਨੂੰ, ਚੌਦਾਂ ਪੰਦਰਾਂ ਦਿਨ ਲੈ।
ਪੰਦਰਾਂ ਦਿਨ ਲੈਂਦੀ ਹੈ ਨਾ ਜੀ। ਠੀਕ ਹੈ ਜੀ।
ਬਹੁਤ ਲੇਖਾ ਹੀ ਕੋਈ ਨਹੀਂ ਵੀਰ ਜੀ। ਆ ਵੇਖੋ ਸਹੀ ਵਜਨ
ਹਾਂਜੀ ਹਾਂਜੀ, ਪੂਰੀ ਪੂਰੀ। ਲਓ ਜੀ, ਕਰੋ ਕੱਦ ਕਾਠੀ ਕਰੋ ਜੀ ਚੈੱਕ।
ਛੇ ਫੁੱਟ ਤੋਂ ਉੱਤੇ ਮੇਰੀ ਹਾਈਟ ਆ।
ਹਾਂਜੀ, ਲਓ ਜੀ, ਕਰੋ ਚੈੱਕ।
ਹਾਂਜੀ, ਲੇਖਾ ਹੀ ਕੋਈ ਨਹੀਂ ਬੈਠਦਾ।
ਜਾਣ ਦਿਓ ਸ਼ਾਹ ਜੀ।
ਮੌਸਮ ਵਧੀਆ ਸੂਣੀ ਜਾਵੇ।
ਹਾਂਜੀ ਹਾਂਜੀ
ਹਾਂਜੀ, ਗਰਮੀ ਗੁਰਮੀ ਕੱਢਦੀ ਹੋਣੀ ਆ।
ਹਾਂਜੀ, ਤੀਸਰਾ ਸੂਆ ਹੈ ਨਾ ਜੀ।
ਤੀਜਾ ਸੂਆ ਜੀ, ਰੀਨਲ ਤੀਜਾ ਕਹਿਣ ਨੂੰ ਦੂਜਾ ਵੀ ਕਹਿ ਸਕਦੇ, ਗੱਡੀ ਪਲੀ ਹੱਥ ਵਰਗੀ ਵੇਚੀ ਆ।
ਠੀਕ ਹੈ ਜੀ। ਐਚ ਐਫ ਹੈ ਨਾ ਜੀ, ਪਿਓਰ ਐਚ ਐਫ।
ਹਾਂ, ਪਿਓਰ ਹੈ ਜੀ।
ਠੀਕ ਹੈ ਜੀ, ਫਾਰਮ ਵਾਲੀ, ਫਾਰਮ ਵਾਲੀ ਹੈ ਨਾ ਜੀ।
ਆ ਵੀ ਬੜਾ ਫੇਰ ਹਾਂ ਫਾਰਮ ਤੋਂ ਲਈ ਆ, ਫਾਰਮ 'ਚ ਜਾਣੀ ਆ, ਫਾਰਮ 'ਚ ਲਈ ਆ। ਆ ਵਿਖਾ ਦੋ ਫੇਰ, ਇਹਦਾ ਫੇਸ ਵਿਖਾ ਦੋ ਜੀ।
ਹਾਂਜੀ, ਲਿਆਓ ਜੀ, ਲਿਆਓ,
ਇੱਧਰ ਆ, ਇੱਧਰ ਆ, ਚੱਲ ਆ ਜਾਓ।
ਆ ਜਾਓ।
ਕਰ ਦਿਓ ਜੀ। ਜੀ
ਸੀਮਨ ਵੀ ਅੱਗੇ ਬਹੁਤ ਜ਼ਿਆਦਾ ਚੰਗਾ ਲੱਗਾ।
ਕਿਵੇਂ ਪੂਰਾ ਕੁਆਲਿਟੀ ਦੇ ਵਿੱਚ?
ਪੂਰਾ ਪੂਰਾ ਜੀ ਸੀਮਨ ਵਧੀਆ, ਸੈਕਸਡ ਸੀਮਨ ਲੱਗਾ ਜੀ।
ਹਾਂਜੀ।
ਹਾਂਜੀ, ਚਲੋ ਅੱਗੇ ਘਰ ਵਾਲੇ ਸੈਕਸਡ ਗਿਆ, ਵੇਖੋ ਹੁਣ।
ਠੀਕ ਹੈ ਜੀ।
ਹਾਂਜੀ, ਸੀਮਨ ਇਹੋ ਜਿਹੀ ਵੈੜ ਨੂੰ ਚੰਗਾ ਲਵਾਉਂਦੇ ਲੋਕ। ਬਾਕੀ ਲੇਖਾ ਕੋਈ ਨਹੀਂ, ਬੱਚੀ ਜ਼ਿਆਦਾ ਨਹੀਂ ਕਹਿੰਦਾ, ਪੰਤਾਲੀ ਕਿਲੋ ਦੁੱਧ ਲੈ ਕੇ ਦੇ ਦੂਗੀ।
ਹਾਂਜੀ ਹਾਂਜੀ।
ਹਾਂਜੀ, ਬਾਕੀ ਸੇਵਾ ਚਾਹੀਦੀ ਆ, ਪੰਜਾਹ ਤੋਂ ਟੱਪ ਵੀ ਸਕਦੀ ਆ।
ਠੀਕ ਹੈ ਜੀ। ਹਾਂਜੀ, ਉਹ ਤੇ ਗੱਲ ਹੈਗੀ ਹੈ ਜੀ, ਬਾਕੀ ਸੇਵਾ ਤੇ ਡਿਪੈਂਡ ਹੈ ਨਾ ਜੀ।
ਸੇਵਾ ਸੇਵਾ ਸੇਵਾ, ਜੇ ਆਪਾਂ ਪਾਇਆ ਇਹਨੂੰ ਕੱਖ ਨਾ ਜਾ ਕੇ ਐਡੀ ਗਾਂ ਨੂੰ ਤੇ ਦਸ ਕਿਲੋ ਫੀਡ ਵੀ ਚਾਹੀਦੀ ਆ।
ਸਹੀ ਗੱਲ ਹੈ ਜੀ।
ਉਧਰੋਂ ਚੋਣਾ ਵੀ ਫਿਰ ਚਾਲੀ ਚਾਲੀ ਕਿਲੋ ਆ।
ਬਾਕੀ ਸਾਰੀ ਗੱਲ ਸ਼ਾਹੀ ਸੇਵਾ ਤੇ ਹਨਾ ਜੀ।
ਸੇਵਾ ਦੀ ਸੇਵਾ।
ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਵੈੜ ਤਾਂ ਭਾਜੀ ਥੋੜਾ ਜਿਹਾ ਹੁਣ ਵੈੜ ਤਾਂ ਦੋ ਢਾਈ ਲੱਖ ਦੀ ਆ,
ਹਾਂਜੀ।
ਬਸ ਦੇਣ ਲੈਣ ਭਾਜੀ ਇੱਕ ਪੈਂਤੀ ਦੇ ਦਈਏ,
ਆਪਾਂ ਹਾਂ ਨਾ ਵਾਲਾ ਇੱਕੋ ਰੇਟ ਰੱਖਣਾ ਜਾਇਜ਼।
ਇੱਕ ਤੀਹ ਭਾਵੇਂ ਭਾਈ ਪਹੁੰਚ ਕਰਾ ਲੇ ਕੋਈ ਦੋ ਸੌ ਕਿਲੋਮੀਟਰ ਤੇ, ਭਾਵੇਂ ਪੰਜ ਹਜ਼ਾਰ ਛੋਟ ਕਰਾ ਲੇ, ਜਿੱਦਾਂ ਮਰਜ਼ੀ।
ਅੱਛਾ ਜੀ, ਠੀਕ ਹੈ ਜੀ। ਠੀਕ ਹੈ ਜੀ, ਇੱਕ ਤੀਹ ਹਨਾ ਜੀ, ਇੱਕ ਤੀਹ ਹਾਂ ਨਾ ਪੱਕਾ।
ਹਾਂ, ਇੱਕ ਤੀਹ ਦੇਣੀ ਆ ਬਸ। ਹਾਂ, ਬਸ ਦੋ ਸੌ ਕਿਲੋਮੀਟਰ ਕੋਈ ਪਹੁੰਚ ਕਰਾ ਲੇ ਤੇ ਭਾਵੇਂ ਪੰਜ ਹਜ਼ਾਰ ਛੋਟ ਰੱਖ ਲੈ, ਭਾਵੇਂ ਵੈੜ ਦਾ ਨਹੀਂ ਭਾਜੀ ਕੋਈ ਲੇਖਾ ਬੰਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਇਹ ਇਹ ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ, ਸਹੀ ਗੱਲ, ਬਿਲਕੁਲ ਸ਼ਾਹੀ।
ਤੁਸੀਂ ਵੀ ਰੋਜ਼ ਵੀਡੀਓ ਪਾਉਂਦੇ ਜੀ, ਏਡੀ ਏਡੀਆਂ ਵੈੜਾਂ ਕਰੇ ਹਾਰੀ ਸਾਰੀ ਨਹੀਂ ਮਿਲ ਮਿਲਦੀਆਂ। ਆਹ ਵੇਖੋ, ਇਹਦੀ ਹਾਈਟ ਨਾਲ ਜੱਜ ਕਰ ਲਓ ਕਿੱਡੀ ਵੱਛੀ ਆ।
ਹਾਂਜੀ ਹਾਂਜੀ। ਕਿੱਡੀ ਹੈ ਜੀ, ਪੂਰੀ ਪੂਰੀ ਸਹੀ।
ਬਲੈਰੋ ਚ ਆਈ ਆ, ਬਲੈਰੋ ਹੀ ਜਾਣੀ ਆ।
ਉਹੀ ਉਹੀ ਕਿ ਇਹਦੇ ਹੱਥ ਹੀ ਵੀ ਨਹੀਂ ਪੂਰੀ ਆਉਂਦੀ ਨਹੀਂ।
ਹਾਂਜੀ, ਹੱਥ ਜੀ ਭਾਈ ਆਈ ਨਹੀਂ, ਫਿਰ ਬਲੈਰੋ ਖੜੀ ਇਹਦੇ।
ਚਲੋ ਜੀ, ਅਗਲੇ ਪਸ਼ੂ ਦਿਓ ਜਾਣਕਾਰੀ।
ਐਰ ਸ਼ਹਿਰ ਆ ਜੀ ਭਾਜੀ।
ਏਅਰ ਸ਼ਹਿਰ ਹੈ ਜੀ।
ਹਾਂਜੀ, ਐਰ ਸ਼ਹਿਰ।
ਕਿੰਨਵਾਂ ਸੂਆ ਸ਼ਾਹ ਜੀ?
ਦੂਜਾ ਸੂਆ ਵੀਰ ਜੀ ਇਹਦੇ ਨਾਲ।
ਦੂਜਾ ਸੂਆ ਰੀਨਲ। ਕਿੰਨਾ ਦੁੱਧ ਦਾ ਰਿਕਾਰਡ ਦਾ?
ਤੇਈ ਕਿਲੋ ਦੁੱਧ ਪਾਇਆ ਜੀ ਇਹਨੇ,
ਤੇਈ ਕਿਲੋ ਦੁੱਧ ਪਾਇਆ ਹਨਾ ਜੀ।
ਬਾਕੀ ਲੱਗ ਹੀ ਜਾਣਾ ਪਤਾ, ਵਹਿਣਾ ਜੇ ਪਤਾ।
ਥਣ ਥੁਣ ਕਿਵੇਂ ਆ?
ਐ ਓਕੇ ਭਾਜੀ, ਥਣਾਂ ਦੀ ਆਪਣੀ ਘਰ ਤੱਕ ਗਾਰੰਟੀ ਹੋਊਗੀ। ਕੋਈ ਆਨਲਾਈਨ ਮੰਗਾ ਲੇ ਜਾਂ ਆਪਣੀਆਂ ਪਾਸ ਕਰਕੇ ਖੜੇ ਮੇਰਾ ਵੀਰ।
ਠੀਕ ਹੈ ਜੀ। ਕਿੰਨੇ ਦਿਨ ਲੈਂਦੀ ਸ਼ਾਹ ਜੀ?
ਇਹਦਾ ਇੱਕ ਹਫਤਾ ਭਾਜੀ ਬਾਕੀ ਆ।
ਇੱਕ ਹਫਤਾ ਬਾਕੀ ਹੈ ਜੀ।
ਤੇਈ ਕਿਲੋ ਪਲੂਣ ਨੇ ਦੁੱਧ ਪਾਇਆ ਜੀ।
ਠੀਕ ਹੈ ਜੀ।
ਵੇਖ ਦੂਜਾ ਵੈੜ ਚੌੜੀ ਵੇਖੋ ਕਿੰਨੀ ਆ।
ਦੂਸਰਾ ਸੂਆ ਹਨਾ ਜੀ। ਪੂਰੀ ਪੂਰੀ। ਇੱਕ ਮਿੰਟ, ਇਹ ਕਿਵੇਂ ਠੰਡੀ ਸੀਲ ਸਲੱਗਣ?
ਬਰਫ ਭਾਜੀ, ਬਰਫ
ਲਓ ਜੀ, ਕਰੋ ਚੈੱਕ।
ਬਰਫ ਬਰਫ ਬਰਫ।
ਭਾਜੀ, ਗਰਮ ਲੈਣੀ ਨਹੀਂ, ਤੁਹਾਨੂੰ ਇੰਨੀ ਦੂਰੋਂ ਸੱਦਿਆ ਵੀਡੀਓ ਪਾਉਣ ਵਾਸਤੇ ਤੇ ਉਹੋ ਜਿਹੇ ਮਾਲ ਥੋੜਾ ਵੀਡੀਓ ਪਾਉਣੀ ਆਪਾਂ।
ਹਾਂਜੀ, ਸਹੀ ਗੱਲ ਹੈ ਜੀ। ਲਓ ਜੀ, ਕਰੋ ਜੀ ਚੈੱਕ।
ਐਰ ਸ਼ਹਿਰ ਦਾ ਕ੍ਰੋਸ ਜੀ, ਬਿਲਕੁਲ ਗਰਮੀ ਨਹੀਂ ਭਾਜੀ ਮੰਨਣ ਵਾਲੀ ਲੰਮੀ ਪਈ।
ਏਅਰ ਸ਼ਹਿਰ ਦਾ ਕ੍ਰਾਸ। ਜਾਣ ਦਿਓ ਇੱਕ ਵਾਰੀ। ਲਓ,
ਚਾਲ ਚੂਲ ਤੋਰਾ ਤਾਰਾ ਘੋੜੇ ਵਰਗਾ ਜੀ।
ਪੂਰਾ ਪੂਰਾ ਓਕੇ ਹੈ ਹਨਾ ਜੀ।
ਹਾਂਜੀ, ਲੈ ਚੱਲ।
ਬਾਕੀ ਇਹ ਕੁਆਲਿਟੀ ਬਹੁਤ ਘੈਂਟ ਹੈ ਹਨਾ ਜੀ।
ਹਾਂਜੀ, ਠੰਡੀ ਬਰਫ ਵਰਗੀ, ਜਿਹਨੇ ਇੱਕ ਅੱਧੀ ਗਾਂ ਰੱਖਣੀ ਆ, ਮਈਆਂ ਵਰਗਾ ਦੁੱਧ ਹੋਊ ਇਹਦਾ ਜੀ।
ਹਾਂਜੀ। ਫਿਰ ਤੋਂ ਡਿਟੇਲ ਵੀਰ ਜੀ ਇਹਦੀ ਸਾਂਝੀ ਕਰ ਦਿਓ ਜੀ।
ਦੂਜਾ ਸੂਆ ਜੀ, ਤੇਈ ਕਿਲੋ ਪਲੂਣ ਦੁੱਧ ਪਾਇਆ ਜੀ, ਆਪਣੇ ਨਾਲ ਦੇ ਪਿੰਡੋਂ ਲਈ ਆਪਾਂ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਬੜੇ ਸਾਂਝ ਵਾਲੇ ਬੰਦਿਆਂ ਕੋਲ ਲਈ ਆ ਵੈੜ।
ਠੀਕ ਹੈ ਜੀ।
ਹਾਂਜੀ,
ਤੇ ਕੀ ਰੇਟ ਕਰਦੇ ਸ਼ਾਹ ਜੀ ਇਹਦਾ?
ਰੇਟ ਭਾਈ ਮੁੱਲ ਤਾਂ ਭਾਵੇਂ ਪਚਾਸੀ ਕਰ ਲਈਏ ਇਹਦਾ, ਇਹ ਹਾਂ ਤਾਂ ਨਾ ਬਹੱਤਰ ਹਜ਼ਾਰ ਰੁਪਏ ਦੀ ਵੈੜ ਮਿਲੂਗੀ ਜੀ।
ਹਾਂਜੀ। ਬਹੱਤਰ ਹਜ਼ਾਰ ਦੀ।
ਬੜਾ ਸੋਹਣਾ ਥਣ ਲੱਗਾ,
ਲਓ ਜੀ, ਬਹੁਤ ਸੋਹਣਾ ਥਾਂ।
ਟਿੱਪਣੀ ਭਾਜੀ ਬੜੀ ਬੜੀ ਮੋਟੀ ਹੈ ਜੀ, ਭੂਰ ਛਿੱਟੇ ਦੀ ਆਪਣੀ ਘਰ ਦਾ ਗਾਰੰਟੀ ਹੋਊ, ਭਾਵੇਂ ਆਨਲਾਈਨ ਮੰਗਾ ਲੇ
ਜਿੱਦਾਂ ਮਰਜ਼ੀ ਬੈਠਾ ਰਵੇ।
ਠੀਕ ਠੀਕ ਹੈ ਜੀ, ਠੀਕ ਹੈ।
ਭਾਵੇਂ ਆਫਲਾਈਨ ਮੰਗਾ ਲੇ ਕੋਈ। ਹਾਂਜੀ, ਬਹੁਤ ਜ਼ਿਆਦਾ ਸਾਫ ਸੁਥਰੀ ਵੈੜ ਹੈ ਜੀ। ਵੱਛੀ ਪਚਾਸੀ ਹਜ਼ਾਰ ਰੁਪਏ ਦੀ ਬਸ ਆਪਾਂ ਦੇਣ ਲੈਣ ਵਾਲਾ ਸੱਤਾਂ ਅੱਠਾਂ ਡੰਗਰਾਂ ਦੀ ਵੀਡੀਓ ਪਾਉਣੀ, ਦੋ ਤਿੰਨ ਤਿੰਨ ਹਜ਼ਾਰ ਬਣਿਆ ਤੇ ਗਾਂਹ ਕਰ ਲੈਣਾ ਆਪਾਂ।
ਹਾਂਜੀ ਹਾਂਜੀ, ਸਹੀ ਹੈ ਜੀ, ਸਹੀ।
ਹਾਂਜੀ,
ਲਓ ਜੀ, ਕਰੋ ਜੀ ਚੈੱਕ। ਢਿੱਲਾ ਢੁੱਲਾ। ਕਿੰਨੇ ਦਿਨ ਲੈਂਦੀ? ਪੰਜ, ਇੱਕ ਹਫਤਾ।
ਇੱਕ ਹਫਤਾ ਜੀ। ਹਾਂਜੀ, ਬਹੱਤਰ ਹਜ਼ਾਰ ਰੁਪਏ ਦੇਵਾਂਗੇ।
ਠੀਕ ਹੈ ਜੀ। ਕਿੰਨਾ ਰੇਟ? ਬਹੱਤਰ ਹਜ਼ਾਰ ਯਸ ਹਨਾ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਚਲੋ ਜੀ, ਅਗਲੇ ਦਿਓ ਜਾਣਕਾਰੀ।
ਆਹ ਵੀ ਵੱਛੀ ਬਹੁਤ ਜ਼ਿਆਦਾ ਵੱਡੀ ਹੈ ਜੀ, ਛੇ ਦੰਦ ਰਹੀ ਨਾਲ ਦੂਜਾ ਸੂਆ ਜੀ।
ਛੇ, ਠੀਕ ਹੈ, ਛੇ ਦੰਦ, ਦੂਜਾ ਸੂਆਰੀ ਨਾਲ। ਫੇਸ ਕੁਆਲਿਟੀ ਕਰੋ ਜੀ ਚੈੱਕ।
ਲੇਵਾ ਵਿਖਾ ਦਿਓ ਵੱਛੀ ਨੂੰ ਕਿਹੋ ਜਿਹਾ ਲੱਗਾ।
ਲਓ ਜੀ,
ਵੀਡੀਓ ਨਾਲ ਪਾਵੇ ਵਰਗਾ ਥਣ ਲੱਗੇ ਆ, ਮੀਟਰ ਮੀਟਰ ਲੇਵਾ ਚੌੜਾ।
ਸਹੀ ਗੱਲ ਹੈ।
ਹਾਲੇ ਪੰਜ ਤੋਂ ਛੇ ਦਿਨ ਭਾਜੀ ਲੈ ਜਾਣੇ ਵੈੜ ਨੇ।
ਹਾਂਜੀ ਹਾਂਜੀ,
ਤੇ ਇੱਕ ਹਾਈਟ ਵੀ ਜੱਜ ਕਰਾ ਲਓ, ਵੱਡੀ ਗਾਂ ਜਿਹੜੀ ਹਾਈਟ ਆ।
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ। ਰੋਕ ਲਿਓ ਸ਼ਾਹੀ ਇੱਥੇ ਮਾੜਾ ਜਿਹਾ ਇਹਨੂੰ ਘੁਮਾ ਕੇ।
ਬਾਕੀ ਨਾੜਾਂ ਵਿਖਾ ਦਿਓ ਭਾਜੀ ਲੇਵੇ ਤੇ ਕਿਹੋ ਜਿਹੀਆਂ ਲੱਗੀਆਂ, ਨਾੜਾਂ ਵਿਖਾ ਦਿਓ ਪੂਰੇ।
ਲਓ ਜੀ, ਕਰੋ ਜੀ ਚੈੱਕ। ਥੋੜਾ ਜਿਹਾ ਘੁਮਾਓ ਇਹਨੂੰ, ਧੁੱਪ ਛਾਂ ਜੀ ਆਉਂਦੀ।
ਬਾਕੀ ਚਵਾਈ ਇਹੋ ਜਿਹੀ ਲੱਗੀ ਨਾ ਭਾਜੀ, ਰੂੰ ਵਰਗੀ ਚਵਾਈ ਹੁੰਦੀ ਜਿੱਦਾਂ ਵੈੜ ਨੂੰ।
ਥਾਣ ਭਾਂਡਾ ਸਾਰਾ ਓਕੇ ਹੈ ਸ਼ਾਹ ਜੀ?
ਭਾਜੀ ਵੇਖੋ ਤੁਸੀਂ, ਇਹ ਚ ਕੋਈ ਕੱਟ ਨਹੀਂ ਹੈਗਾ ਲੇਵੇ ਚ ਤੇ।
ਹਾਂਜੀ, ਪੂਰਾ ਸਾਫ ਸੁਥਰਾ ਹਨਾ।
ਦੋ ਹਜ਼ਾਰ ਮਹਿੰਗੀ ਜ਼ਰੂਰ ਹੋਊਗੀ ਆਪਣੀ ਗਾਂ ਭਾਜੀ, ਭਾਂ ਆਪਾਂ ਕਈ ਮਾੜਾ ਡੰਗਰ ਨਹੀਂ ਲੈਂਦੇ। ਲੰਮੀ ਤੌਰ ਤੇ ਮਰ ਜਾਂਦੇ ਗਾਹਕ ਕੋਈ ਹਜ਼ਾਰ ਦੋ ਹਜ਼ਾਰ ਵੱਧ ਲੈ ਲਾਂਗੇ, ਗਲਤ ਚੀਜ਼ ਨਹੀਂ ਦਿੰਦੇ ਭਾਜੀ।
ਠੀਕ ਹੈ ਜੀ। ਬਾਕੀ ਤੁਹਾਡੀ ਪੂਰੀ ਗਰੰਟੀ ਹਨਾ ਸ਼ਾਹ ਜੀ?
ਹਾਂਜੀ, ਥਣਾ ਦੀ ਆਪਣੀ ਆਪਣੀ ਪਾਸ ਕਰਕੇ ਖੜੇ ਮੇਰਾ ਵੀਰ ਕੋਈ ਅਗਲਾ ਆਨਲਾਈਨ
ਲਓ ਜੀ,
ਠੰਡੀ ਇੱਕਦਮ, ਜਿੱਦਾਂ ਮਰਜ਼ੀ ਬੈਠੇ ਰਹੋ ਥੱਲੇ।
ਮੰਗਾਉਂਦਾ। ਚਵਾਈ ਵੀ ਬਹੁਤ ਮਾਰੀ ਤਰ੍ਹਾਂ
ਨਹੀਂ ਰਹਿਣ ਦੇ, ਮਾਰਨੀ ਆ।
ਗੱਬਣ ਗਾਂ ਦੀ ਭਾਵੇਂ ਧਾਰਾ ਮਾਰ ਕੇ ਵੇਖ ਲਓ, ਬੜੀ ਮੋਟੀ ਮੋਟੀ ਚਵਾਈ ਹੋਊਗੀ।
ਭੋਲੀ।
ਠੀਕ ਹੈ ਜੀ।
ਬਾਕੀ ਨਾੜਾਂ ਨੂੜਾਂ, ਲੰਮੀ ਉੱਚੀ ਹਾਈਟ ਹੂਟ ਵੇਖ ਲਓ ਕਿੰਨੀ ਹੈ ਬੱਚੀ ਦੀ।
ਪੂਰੀ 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 ਸ਼ਾਹ ਜੀ, ਪੂਰੀ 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 ਕੁਆਲਿਟੀ ਦੇ ਵਿੱਚ ਪੂਰੀ ਫੁੱਲ ਹਨਾ ਜੀ।
ਫੁੱਲ ਸਾਈਜ਼ ਦੀ ਆ, ਕੋਈ ਉਹੋ ਜਿਹੀ ਗੱਲ ਨਹੀਂ। ਫੁੱਲ ਸਾਈਜ਼ ਭਾਜੀ, ਫਾਰਮ 'ਚ ਭਾਵੇਂ ਕੋਈ ਲੈ ਜੇ, ਭਾਵੇਂ ਘਰ ਰੱਖਣਾ ਘਰ ਵਾਲਾ ਲੈ ਜੇ, ਕੋਈ ਕੋਈ ਉਹੋ ਜਿਹੀ ਗੱਲ ਨਹੀਂ ਵੈੜ ਦੀ।
ਹਾਂਜੀ, ਸਾਰੇ ਪਸ਼ੂ ਸਾਹਿਬ ਜੀ ਫਾਰਮ ਵਾਲੇ ਹੀ ਹੈ ਨਾ ਜੀ?
ਮੈਂ ਨਾ ਚੰਗੀ ਚੰਗੀ ਲਈਦੀ ਭਾਜੀ ਵੈੜ, ਮਾੜੀ ਲਈਦੀ ਨਹੀਂ।
ਠੀਕ ਹੈ ਸ਼ਾਹ ਜੀ।
ਹਾਂਜੀ, ਲੋਕਾਂ ਨਾ ਮਾਰਦਾ
ਲਓ ਜੀ, ਕਰੋ ਜੀ ਚੈੱਕ।
ਆ ਵੇਖੋ, ਆ ਵੇਖੋ ਜੋੜ ਭਾਈ, ਲੇਵਾ ਵਿਖਾ ਦਿਓ ਕਰ ਵੈੜ ਦਾ। ਹਲੇ ਇੱਕ ਹਫਤਾ ਲੈਣਾ ਹੈ, ਮਤਲਬ ਪੰਜ ਚਾਰ ਦਿਨ ਲੈ ਜਾਣੇ ਨੇ, ਬਣ ਬਣ ਕੇ ਕਮਲੀ ਹੋ ਜਾਊਗੀ।
ਲਓ ਜੀ। ਹਾਂਜੀ ਹਾਂਜੀ, ਐ
ਆ ਸਾਰੇ ਸਪੇਸ ਸਪੂਸ ਇਹਨਾਂ ਨੂੰ ਕੋਈ ਬਾਜ਼ਾਰ ਨਹੀਂ ਲੱਗੇ ਜਾਂ ਸੂਈਆਂ ਹੁਣ ਬਾਜ਼ਾਰ ਲਾਏ ਇਹਨਾਂ ਨੂੰ। ਆਪਾਂ ਤਾਦੀ ਮਾਲ ਸਾਰਾ ਗੱਭਣ ਲੈ ਕੇ ਆਉਂਦੇ, ਜਿਹੜਾ ਅਗਲੇ ਦੇ ਘਰ ਜਾ ਕੇ ਸੂਵੇ।
ਹਾਂਜੀ ਹਾਂਜੀ, ਸੂਏ, ਸਹੀ ਗੱਲ ਹੈ, ਸਹੀ ਗੱਲ।
ਹਾਂਜੀ, ਐਵੇਂ।
ਸਵਾਦ ਹੀ ਤਾਂ ਆਉਂਦਾ ਸ਼ਾਹ ਜੀ।
ਹਾਂਜੀ ਹਾਂਜੀ ਹਾਂਜੀ। ਬਾਕੀ ਵੈੜ ਵਜਨ ਵੁਜਨਾ ਮੁੰਡਾ ਅਲੱਗ ਥੋੜਾ ਵਿਖਾਈ ਮੁੰਡਾ।
ਲਓ ਜੀ,
ਫੁੱਲ ਸਾਈਜ਼ ਦੀ ਆ, ਕੋਈ ਛੋਟੀ ਮੰਨ ਕੇ ਨਾ ਲਵੇ ਇਹਨੂੰ। ਜਿੱਡੀ ਕੈਮਰੇ 'ਚ ਦਿਖਾਵਾਂ ਗੋਡੀ ਨਿਕਲੂਗੀ।
ਠੀਕ ਹੈ ਸ਼ਾਹ ਜੀ। ਤੇ ਕੀ ਰੇਟ ਕਰਦੇ ਸ਼ਾਹ ਜੀ ਇਹਦਾ?
ਰੇਟ ਤਾਂ ਭਾਵੇਂ ਭਾਜੀ ਇਹਦਾ ਇੱਕ ਪੰਦਰਾਂ ਕਰ ਲਈਏ, ਇਹ ਦਵਾਂਗੇ ਵੀਰ ਜੀ ਪਚਾਨਵੇਂ ਹਜ਼ਾਰ ਰੁਪਏ ਦੀ ਵੈੜ।
ਪਚਾਨਵੇਂ ਹਜ਼ਾਰ।
ਹਾਂਜੀ, ਭਾਵੇਂ ਕੋਈ ਦੋ ਸੌ ਕਿਲੋਮੀਟਰ ਤੇ ਪਹੁੰਚ ਕਰਾ ਲੇ ਤੇ ਜਾਂ ਨੱਬੇ ਹਜ਼ਾਰ ਰੁਪਏ ਦੀ ਵੈੜ ਪਾ ਦੇਵਾਂਗੇ ਜੀ।
ਹਾਂਜੀ, ਠੀਕ ਹੈ ਜੀ,
ਹਾਂਜੀ, ਰੇਟ ਇਹਦਾ ਪਚਾਨਵੇਂ ਹਜ਼ਾਰ, ਆਪਾਂ ਦੋ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਆਪਾਂ ਵਿੱਚੇ ਪਚਾਨਵੇਂ ਹਜ਼ਾਰ ਰੁਪਏ ਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਠੀਕ ਹੈ ਨਾ ਜੀ?
ਤੇ ਸ਼ਾਹ ਜੀ ਚਲੋ ਅਗਲੇ ਨਗ ਦੀ ਦਿਓ ਜਾਣਕਾਰੀ।
ਬਹੁਤ ਚੰਗੇ ਫਾਰਮ 'ਚ ਭਾਜੀ ਵੱਛੀ ਆਈ ਹੈ ਜੀ।
ਲਓ ਜੀ, ਕਰੋ ਜੀ ਚੈੱਕ।
ਤੇਰਾਂ ਦਿਨ ਇਹਦੇ ਪਸੂਨ 'ਚ ਪਏ ਜੀ।
ਤੇਰਾਂ ਦਿਨ, ਕਿੰਨਵਾਂ ਸੂਆ ਜੀ?
ਪਲੂਣ ਆ ਜੀ।
ਠੀਕ ਹੈ ਜੀ, ਪਹਿਲਾ।
ਪਹਿਲਾ ਸੂਆ ਜੀ, ਪਹਿਲਾ।
ਫੇਸ ਵਿਖਾਓ ਵੱਛੀ ਦਾ।
ਫੇਸ ਵੇਖੋ।
ਲਓ ਜੀ, ਬਹੁਤ ਸੋਹਣਾ, ਬਹੁਤ ਸੋਹਣਾ।
ਸੀਮਨ ਇਹਨੂੰ ਬਹੁਤ ਟੌਪ ਦਾ ਲੱਗਾ ਜੀ।
ਠੀਕ ਹੈ ਜੀ ਸ਼ਾਹ ਜੀ।
ਹਾਂਜੀ,
ਆਇਆ ਪੁੱਤ ਓਏ।
ਇਹਦੇ ਬਾਰਾਂ ਤੇਰਾਂ ਦਿਨ ਪਏ, ਪਹਿਲੇ ਸੂਏ ਬੱਚੀ ਤੀਹ ਤੋਂ ਬੱਤੀ ਕਿਲੋ ਦੁੱਧ ਪਾਊਗੀ, ਕਿਉਂਕਿ ਮੌਸਮ ਮੌਸਮ ਬਹੁਤ ਚੰਗੇ ਸੂਣੀ ਹੈ ਬੱਚੀ ਇਹ।
ਪਹਿਲੇ, ਠੀਕ ਹੈ। ਹਾਂਜੀ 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 ਹਾਂਜੀ। ਰੰਗ ਬਹੁਤ ਸੋਹਣਾ ਸ਼ਾਹੀ।
ਮੈਂ ਨਾ ਭਾਜੀ ਮਿਲਦਾ ਹੀ ਨਹੀਂ, ਕਹਿਣ ਨੂੰ ਤਾਂ ਹਰੇਕ ਬੰਦਾ ਕਹਿ ਦੂਗਾ ਹੋਣਗੇ ਨਿੱਕੀਆਂ ਨਿੱਕੀਆਂ, ਜਿੱਦੀ ਵੀਡੀਓ 'ਚ ਨਿਕਲੂ ਓਡੀ ਉਦਾਂ ਨਿਕਲੂਗੀ ਬਾਹਰ।
ਮਿਲਦਾ ਨਹੀਂ, ਮਿਲਦਾ ਨਹੀਂ, ਸਹੀ ਗੱਲ ਹੈ ਜੀ। ਹਾਂਜੀ, ਠੀਕ ਹੈ। ਬਾਕੀ ਕੋਈ ਵੀ ਤਸੱਲੀ ਕਰ ਸਕਦਾ ਆਣ ਕੇ, ਹਨਾ ਜੀ, ਜਿੱਦਾਂ ਮਰਜ਼ੀ, ਹਨਾ ਜੀ।
ਤਸੱਲੀ ਕਰ ਸਕਦਾ ਜੀ ਆ ਦੇਖੋ। ਬਾਕੀ ਇੱਕ ਚੀਜ਼ ਵਿਖਾ ਦਿਓ ਤੁਸੀਂ, ਹਾਲੇ ਤੇ ਕੋਈ ਨਵਾਈ ਧਵਾਈ ਨਹੀਂ ਹੋਈ।
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਨਾਲ ਮੈਂ ਡੇਢ ਵਜੇ ਕਨੈਕਟ ਹੋਇਆ ਮੇਰਾ।
ਡੇਢ ਕੁ ਵਜੇ ਹੋਇਆ ਜੀ।
ਹਾਂਜੀ, ਬਾਕੀ ਫੇਸ ਵਿਖਾ ਦਿਓ, ਕੰਨ ਵਿਖਾ ਦਿਓ, ਬਿਲਕੁਲ ਛੋਟਾ ਛੋਟਾ ਕੰਨ ਹੈ ਜੀ।
ਲਓ ਜੀ, ਕੰਨ ਕੁੰਨ ਐ ਓਕੇ, ਛੋਟਾ ਛੋਟਾ ਬਿਲਕੁਲ।
ਅਸਲ ਬਰੀਡਰ ਬੱਚੇ ਆ ਜੀ, ਜਿਨ੍ਹਾਂ ਨੇ ਬਰੀਡ ਤਿਆਰ ਕਰਨੀ ਹੈ, ਇਹਨਾਂ ਤੋਂ ਬਰੀਡ ਤਿਆਰ ਹੋਣੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਹਾਂਜੀ,
ਲਓ ਜੀ, ਕਰੋ ਚੈੱਕ।
ਮੈਂ ਨਾ ਘੋੜੀ ਆ ਜਿੱਦਾਂ ਨੁਕਰੀ ਆ ਨੁਕਰੀ।
ਤੇ ਕਿਵੇਂ ਕਿਵੇਂ ਸਹੀ ਸੀਲ ਸਲੱਗ ਪੂਰੀ,
ਮੈਂ ਨਾ ਬਰਫ ਭਾਜੀ ਗਰੰਟੀ ਹੋਊ, ਜਿਹੜੀ ਗੱਲ ਆਪਾਂ ਕਹਿ ਦਾਂਗੇ।
ਥਣ ਥੁਣ?
ਖਾਣਾ ਖੁਣਾ ਦੀ ਇਹ ਫੁੱਲ ਦੀ ਗਰੰਟੀ ਹੋਊ ਬੱਚੀ ਦੀ, ਪਲੂਣ ਬੱਚੀ ਆ ਜੀ।
ਠੀਕ ਹੈ ਜੀ।
ਹਾਂਜੀ,
ਲੈ ਆਓ ਜੀ ਇਹਨੂੰ ਇਹਨੂੰ ਮੋੜ।
ਬਾਕੀ ਵਜਨ ਬਹੁਤ ਆ।
ਵਜਨਦਾਰ ਪੂਰੀ ਪੂਰੀ ਕੇ।
ਬਹੁਤ ਚੰਗੇ ਫਾਰਮ ਚੋਂ ਆਈ ਹੈ ਜੀ।
ਠੀਕ ਹੈ ਜੀ।
ਹਾਂਜੀ, ਆਰਡਰ ਵੇਖ ਲਓ ਜਿਹਦਾ ਫੋਰਨ ਵਾਲੀਆਂ ਗਾਈਆਂ ਹੁੰਦਾ।
ਹਾਂਜੀ, ਤੇ ਇੱਕ ਵਾਰੀ ਫਿਰ ਤੋਂ ਡਿਟੇਲ ਵੀਰ ਜੀ ਇਹਦੀ ਸਾਂਝੀ ਕਰ ਦਿਓ।
ਇਹ ਪਲੂਣ ਬੱਚੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਤੁਹਾਡੇ ਹਿਸਾਬ ਨਾਲ ਦੁੱਧ ਦੱਧ ਕਿੰਨਾ?
ਤੀਹ ਤੋਂ ਭਾਜੀ ਇਹਨੇ ਪਲੱਸ ਹੀ ਚੱਲਣਾ
ਤੀਹ ਤੋਂ ਪਲੱਸ ਚੱਲਣਾ। ਠੀਕ ਹੈ ਜੀ।
ਦੁੱਧ, ਬਾਕੀ ਵਜਨ ਨੇ ਕੱਢਣਾ, ਥੋੜੀ ਕੁਆਲਿਟੀ ਨੇ ਕੱਢਣਾ।
ਕੁਆਲਿਟੀ ਨੇ ਕੱਢਣਾ, ਸਹੀ ਗੱਲ ਹੈ ਜੀ। ਲਓ ਜੀ, ਕਰੋ, ਲਿਆਓ ਜੀ।
ਬਾਕੀ ਫੇਸ ਵਿਖਾਓ ਫੇਰ ਮਾੜਾ ਜਿਹਾ,
ਹਾਈਟ ਹੂਟ ਪੂਰੀ ਚੰਗੀ ਫੁੱਲ।
ਫੁੱਲ ਫੁੱਲ ਹਾਈਟ ਹੈ ਜੀ। ਆ ਵੇਖੋ
ਠੀਕ ਹੈ ਜੀ।
ਦੁੱਧ ਭਾਜੀ ਬਰੀਡਾਂ ਨੇ ਕੱਢਣਾ।
ਤੇ ਵੀਰ ਜੀ, ਰੇਟ ਰੂਟ ਕੀ ਕਰਦੇ ਜੀ ਇਹਦਾ?
ਰੇਟ ਭਾਜੀ ਭਾਵੇਂ ਇਹਦਾ ਕਰ ਲਈਏ ਇੱਕ ਪੰਜ, ਬੱਚੀ ਦੇ ਸਵਾ ਲੱਖ ਦੀ ਆ, ਬਸ ਦੇਣ ਲੈਣ ਭਾਜੀ ਨੱਬੇ ਹਜ਼ਾਰ ਰੁਪਏ ਦੀ ਵੱਛੀ ਦੇਣੀ ਆ ਆਪਾਂ।
ਹਾਂਜੀ ਹਾਂਜੀ ਹਾਂਜੀ। ਦੇਣ ਲੈਣ ਨੱਬੇ ਹਜ਼ਾਰ ਪੱਕਾ, ਹਨਾ ਜੀ?
ਹਾਂਜੀ, ਹਾਂਜੀ, ਸੌ ਕਿਲੋਮੀਟਰ ਦੀ ਪਹੁੰਚ ਕਰ ਦਾਂਗੇ ਭਾਜੀ।
ਠੀਕ ਹੈ ਜੀ। ਠੀਕ ਹੈ ਜੀ।
ਪਚਾਸੀ ਹਜ਼ਾਰ ਦੀ ਭਾਜੀ ਦੇਣੀ ਜੇ।
ਪਚਾਸੀ ਹਜ਼ਾਰ ਦੀ, ਹਾਂ ਨਾ?
ਹਾਂ, ਦੇਣ ਲੈਣ ਬਸ ਫਿਕਸ ਰੇਟ ਜਿਹੜਾ ਪਚਾਸੀ ਹਜ਼ਾਰ ਰੁਪਏ ਘੁੱਟ ਘੱਟ ਵੱਧ ਨਹੀਂ, ਰੇਟ ਆਪਣੇ ਭਾਈ ਫਿਕਸ ਹੋਣਗੇ।
ਫਿਕਸ, ਕੋਈ ਘੱਟ ਵੱਧ ਨਾ ਕਰੇ, ਹਨਾ ਜੀ? ਠੀਕ ਹੈ ਜੀ, ਪਚਾਸੀ ਫਿਕਸ। ਠੀਕ ਹੈ ਜੀ।
ਕੋਈ ਮੇਰਾ ਵੀ ਫੋਨ ਲੈਣ ਵਾਲੇ ਲਾਵੇ ਫੋਨ ਵੀ ਮੰਨ ਲਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਚਲੋ ਜੀ, ਇਹਨਾਂ ਜਾਣਕਾਰੀ ਦਿਓ ਜੀ।
ਇਹ ਭਾਈ ਦੂਜੇ ਸੂਏ ਆ।
ਦੂਜੇ ਸੂਏ, ਹਨਾ ਜੀ?
ਹਾਂ, ਜਾਤ ਨਸਲ ਚੰਗੀ ਆ, ਦੁੱਧ ਬਾਈ ਤੇਈ ਕਿਲੋ ਕੱਢਿਆ ਇਹਨੇ,
ਤੇ ਹਾਂਜੀ, ਬਾਈ ਤੇਈ ਕਿਲੋ ਦੁੱਧ। ਲਓ ਜੀ, ਕਰੋ ਜੀ ਚੈੱਕ।
ਥੋੜੀ ਪੱਕੇ ਤੋਂ ਆਈ ਆ।
ਹਾਂਜੀ,
ਹਾਂਜੀ, ਬਾਕੀ ਸਾਫ ਸੁਥਰੀ ਬੜੀ ਦੇ ਥਣ ਥੂਣ ਐ ਓਕੇ ਹੋਣਗੇ।
ਥਣ ਥੁਣ ਓਕੇ ਹਨਾ ਜੀ? ਦੂਸਰਾ ਸੂਆ, ਹਨਾ ਜੀ?
ਹਾਂਜੀ, ਐ ਮੋੜ ਲਾ, ਮੋੜ ਲਾ
ਲੈ ਆਓ, ਕੋਈ ਨਹੀਂ, ਮੋੜ ਲਿਓ।
ਫੇਰ ਦੇ
ਸੀਲ ਸਲੱਗ ਸ਼ਾਈ ਪੂਰੀ
ਮੈਂ ਇੱਕਦਮ ਆ
ਬਰਫ ਹੁੰਦੀ ਜੀ।
ਪੂਰੀ। ਲਓ ਜੀ, ਕਰੋ ਜੀ ਚੈੱਕ।
ਢਿੱਲਾਂ ਵੇਖੋ ਕਿੱਦੀਆਂ।
ਕਿੰਨਾ ਕਿੰਨਾ ਟਾਈਮ ਲੈਂਦੀ ਹੈ?
ਇਹ ਸਾਰੀ ਇਹਨੇ ਭਾਈ ਲੈਣੇ ਆ, ਇੱਕ ਹਫਤਾ ਲੈ ਜਾਊ,
ਹਫਤਾ ਦਸ
ਇੱਕ ਹਫਤਾ, ਹਨਾ ਜੀ?
ਦਸ ਦਿਨ ਵੀ ਲੈ ਸਕਦੀ ਹੈ ਜੀ ਕੋਈ।
ਦਿਨ ਲੈ ਜੂਗੀ।
ਲਿਆਓ ਜੀ, ਇਹਦਾ ਫੇਸ ਫੂਸ ਵਿਖਾਈਏ, ਇੱਧਰ ਨੂੰ ਲਿਆਓ। ਲਓ ਜੀ, ਕਰੋ ਜੀ ਚੈੱਕ। ਇੱਕ ਹਫਤਾ ਲੈਂਦੀ। ਤੇ ਦੁੱਧ ਦਾ ਕੋਈ ਰਿਕਾਰਡ ਰਕੂਡ ਦਾ?
ਹਾਂ, ਦੁੱਧ ਤੋਂ ਭਾਜੀ ਘਰ ਵਾਲੇ ਪੱਚੀ ਛੱਬੀ ਕਿਲੋ ਕਹਿੰਦੇ ਕੀਤਾ ਆ, ਆਪਾਂ ਵੀਹ ਕਿਲੋ ਵੀਹ ਬਾਈ ਕਿਲੋ ਕਹਿ ਕੇ ਦਵਾਂਗੇ।
ਅੱਛਾ ਜੀ, ਠੀਕ ਹੈ ਜੀ। ਵੀਹ ਬਾਈ ਕਿਲੋ।
ਹਾਂਜੀ, ਆਹ ਦੇਖੋ ਕੀ ਚੀਜ਼ਾਂ ਲੇਗਾ, ਫੋਮ ਹੁੰਦੀ ਕਿੱਦਾਂ ਜੀ।
ਸੀਲ ਸਲੱਗ, ਹਨਾ ਜੀ? ਥਣ ਥੁਣ ਕਿਵੇਂ ਛਾਈ?
ਮੈਂ ਕਹਿੰਦਾ ਭਾਜੀ ਆਪਣੀ ਪਾਸ ਕਰਕੇ ਖੜੇ ਕੋਈ ਤੇ।
ਕੋਈ ਤਸੱਲੀ ਕਰਕੇ, ਹਨਾ ਜੀ?
ਹਾਂ, ਇੱਧਰ ਵਿਖਾ ਦਿਓ ਲੇਵਾ ਲੂਆ, ਨਾੜਾ ਨੂੜਾ ਲੇਵੇ ਦੇ।
ਲਓ ਜੀ, ਕਰੋ ਜੀ।
ਕਰੋ ਜੀ ਚੈੱਕ।
ਆਹ ਵੇਖੋ, ਮਿਲਕ ਵੈਨ ਗੱਡੀ ਲੰਮੀ ਆਉਂਦੀ ਜੀ।
ਲਓ ਜੀ। ਤੇ ਸ਼ਾਹ ਜੀ, ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਭਾਜੀ ਇਹਦਾ ਫਿਕਸ ਜਿਹਾ ਹੀ ਆ, ਉਹ ਮੁੱਲ ਜ਼ਿਆਦਾ ਨਹੀਂ ਇਹਦਾ ਕਰਨਾ। ਇਹ ਹਾਂ ਤੇ ਨਾ ਭਾਜੀ ਪਚਵੰਜਾ ਹਜ਼ਾਰ ਰੁਪਏ ਦੀ ਵੈਟ ਦਵਾਂਗੇ।
ਹਾਂ ਨਾ ਪਚਵੰਜਾ ਹਜ਼ਾਰ ਦੀ।
ਮੁੱਲ ਪੈਂਹਠ ਹਜ਼ਾਰ ਆ, ਭਾਵੇਂ ਸੱਤਰ ਕਰ ਲਈਏ, ਫੁੱਲ ਵਜਨ ਦੀ ਗਾਂ ਜੀ।
ਹਾਂਜੀ ਹਾਂਜੀ ਹਾਂਜੀ।
ਦੁੱਧ ਵੀ ਜ਼ਿਆਦਾ ਨਹੀਂ ਕਹਿਣਾ, ਤੇਈ ਚੌਵੀ ਕਿਲੋ ਦੁੱਧ ਐ ਮਜਨਾ ਪਾਈ ਜਾਊਗੀ।
ਪਾਈ ਜਾਊਗੀ ਸਾਈ।
ਹਾਂਜੀ
ਇੱਕ ਵਧੀਆ ਘੈਂਟ ਬਰੀਡ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨਾ ਰੇਟ ਫਿਰ ਤੋਂ ਦੱਸ ਦਿਓ?
ਪਚਵੰਜਾ ਹਜ਼ਾਰ ਰੁਪਏ ਦਵਾਂਗੇ।
ਪਚਵੰਜਾ ਹਜ਼ਾਰ, ਹਾਂ ਨਾ।
ਹਾਂ,
ਠੀਕ ਹੈ ਜੀ, ਠੀਕ। ਚਲੋ ਜੀ, ਅਗਲੇ ਪਸ਼ੂ ਦਿਓ ਜਾਣਕਾਰੀ।
ਇਹ ਐਚ ਐਫ ਕ੍ਰੋਸ ਜੀ।
ਐਚ ਐਫ ਕ੍ਰਾਸ ਆ ਗਈ ਜੀ।
ਹਾਂਜੀ, ਦੁੱਧ ਵੀਹ ਬਾਈ ਵੀਹ ਕਿਲੋ ਮਤਲਬ ਦੇ ਦੂਗਾ।
ਵੀਹ ਬਾਈ ਕਿਲੋ ਹੈ ਨਾ ਜੀ।
ਲੈ ਫੇਸ
ਬਾਕੀ ਥਾਂ ਥੂਣ ਬੜਾ ਇਹਨੂੰ ਵਧੀਆ ਲੱਗਾ ਹੈ।
ਲਓ ਜੀ, ਫੇਸ ਕੁਆਲਿਟੀ ਕਰੋ ਜੀ check।
H F cross.
H F cross ਜਾਣਦੇ ਹੋ ਸ਼ਾਹ ਜੀ। ਕਿੰਨਾ ਟਾਈਮ ਲੈਂਦੀ ਹੈ ਜੀ?
ਇਹਨੇ ਲੈਣੇ ਭਾਜੀ, ਇਹਨੇ ਹਫਤਾ ਲੈ ਜੂਗੀ। ਧਾਰ ਧੂਰ ਬੜੀ ਇਹਨੂੰ ਮੋਟੀ ਲੱਗੀ ਆ।
ਠੀਕ ਹੈ। ਥਣ ਥੁਣ ਕਿਵੇਂ ਆ?
ਐ ਓਕੇ ਭਾਜੀ,
ਖਾਣਾ ਓਕੇ।
ਓਕੇ ਹੈ ਜੀ।
ਓਕੇ ਜੀ, ਓਕੇ।
ਠੀਕ ਹੈ ਜੀ। ਕਿੰਨਵਾਂ ਸੂਆ? ਦੂਜਾ?
ਤੀਜੇ ਸੂਏ ਵੀਰ ਜੀ, ਤੀਜਾ ਤੀਜਾ ਸੂਆ।
ਹਾਂਜੀ, ਤੀਜਾ ਸੂਆ ਸੂਣਾ ਹਨਾ ਜੀ। ਤੇ ਕੋਈ ਰਿਕਾਰਡ ਰਿਕੂਡ ਦੁੱਧ ਦਾ?
ਰਿਕਾਰਡ ਤਾਂ ਭਾਜੀ ਵੀਹ ਕਿਲੋ ਕਹੀ ਜਾਂਦੇ ਘਰ ਵਾਲੇ, ਪਾਸ ਅਠਾਰਾਂ ਕਿਲੋ ਦੁੱਧ ਵੀ ਕੱਢਦੇ ਬਹੁਤ ਆ। ਆਹ ਵੇਖੋ ਲੇਵਾ ਲੂਆ ਬੜੀ ਬਣਨੀ ਆ।
ਲਓ ਜੀ, ਕਰੋ ਚੈੱਕ, ਕਰੋ ਜੀ ਢਿੱਲਾਂ ਚੈੱਕ।
ਆ ਸਾਰਾ ਬਣਨਾ ਹੀ ਆ ਲੇਵਾ।
ਹਾਂਜੀ ਹਾਂਜੀ, ਬਣਨਾ ਹੀ ਆ।
ਦੇ ਵੀ ਆ ਪੂਰੀ ਵਾਜਬ ਜਿਹੇ ਰੇਟ ਦੇਣੀ ਆ।
ਠੀਕ ਹੈ ਜੀ। ਕੀ ਰੇਟ ਰੂਟ ਕਰਦੇ ਜੀ ਇਹਦਾ?
ਹਾਂਜੀ, ਇਹਦਾ ਮੁੱਲ ਭਾਈ ਸੱਠ ਕਰ ਲਈਏ ਭਾਜੀ।
ਹਾਂਜੀ।
ਇਹ ਹਾਂ ਨਾ ਹਾਂ ਨਾ ਸੰਤਾਲੀ ਹਜ਼ਾਰ ਰੁਪਏ ਦੀ ਵੈੜ ਦੇਣੀ ਹੈ।
ਹਾਂ ਨਾ ਸੰਤਾਲੀ ਹਜ਼ਾਰ ਦੀ।
ਸੰਤਾਲੀ ਹਜ਼ਾਰ ਰੁਪਏ ਦੀ ਵੈੜ। ਬਾਕੀ ਵਜਨ ਵੀ ਚੰਗਾ ਵੈੜ ਦਾ, ਬਰੀਕ ਵੀ ਚੰਗੀ ਆ।
ਠੀਕ ਹੈ ਜੀ।
ਬਾਕੀ ਕੋਈ
ਇੱਕ ਵਾਰੀ ਫਿਰ ਤੋਂ ਡਿਟੇਲ ਇਹਦੀ ਸਾਂਝੀ ਕਰ ਦਿਓ।
ਥਣ ਥੁਣ ਬਹੁਤ ਸੋਹਣਾ ਲੱਗਾ, ਪਿਆਰਾ ਲੱਗਾ ਉਹ।
ਪਿਆਰਾ ਥਣ ਪੂਰਾ ਪੂਰਾ ਸੀਲ ਸਲੱਗ ਹਨਾ ਜੀ।
ਬਿਲਕੁਲ ਲੈਣ ਦੇਣ ਸੰਤਾਲੀ ਹਜ਼ਾਰ ਰੁਪਏ। ਹਾਂ, ਆਹ ਵੇਖੋ ਥਣ ਤੇ ਵੇਖੋ ਕਿਹੋ ਜਿਹਾ ਲੱਗਾ।
ਲਓ ਜੀ,
ਹਾਂਜੀ,
ਕਰੋ ਜੀ ਚੈੱਕ, ਐ ਪੋਲੀ ਪੂਰੀ।
ਉਹ ਮੈਂ ਨਾ ਭਾਜੀ ਆ ਵੇਖੋ ਸੀ
ਲਓ ਜੀ, ਕਰੋ ਜੀ, ਬਹੁਤ ਵਧੀਆ, ਓਕੇ ਸਾਹਿਬ ਜੀ।
ਥਾਣੀ ਬਹੁਤ ਵਧੀਆ ਤੇ ਬਿਲਕੁਲ ਰੇਟ ਵੀ ਹਜ਼ਾਰ ਪੰਦਰਾਂ ਸੌ ਰੁਪਏ ਕਮਾਈ ਵਾਲਾ ਕੰਮ ਹੈ, ਇਹਦੇ ਵਿੱਚ ਕੋਈ ਜ਼ਿਆਦਾ ਨਹੀਂ।
ਠੀਕ ਹੈ ਜੀ।
ਸੰਤਾਲੀ ਹਜ਼ਾਰ ਰੁਪਏ ਦੀ ਆਪਾਂ ਦੇ ਲੈ ਦੇਣੀ ਆ ਜੀ।
ਹਾਂ ਨਾ ਸੰਤਾਲੀ ਹਜ਼ਾਰ।
ਹਾਂ ਨਾ, ਇਹੋ ਬੜਾ ਸੂਸ ਵਾ ਕੇ ਵੀਡੀਓ ਪਈ ਹੋਵੇ ਤੇ ਭਾਵੇਂ ਪੈਂਹਠ ਪੰਜ ਸੱਠ ਹਜ਼ਾਰ ਦੇ ਵੇਚਣਾ।
ਪੈਂਹਠ ਪੈਂਹਠ, ਸਹੀ ਗੱਲ, ਸਹੀ ਗੱਲ ਹੈ ਜੀ।
ਆਪਾਂ ਲਿਆਂਦੀਆਂ ਨਹੀਂ ਨਹੀਂ, ਸਿਰਫ ਦੋ ਚਾਰ ਦਿਨ ਲੈਣੇ ਨੇ, ਚਾਰ ਦਿਨਾਂ ਵਾਲੀ ਹੈ।
ਕਿੰਨੇ ਪੰਦਰਾਂ ਦਿਨ ਹਨਾ ਜੀ? ਦੋ ਚਾਰ ਦਿਨ। ਠੀਕ ਹੈ ਜੀ, ਠੀਕ।
ਹਾਂਜੀ,
ਚਲੋ ਜੀ, ਅਗਲੇ ਪਸ਼ੂ ਦੀ ਦਿਓ ਜਾਣਕਾਰੀ ਆ।
ਇਹੀ ਫਰ ਜੀ,
ਹੀਫਰ ਹੈਗੀ ਜੀ। ਲਓ ਜੀ,
ਬੜੀ ਮੱਛੀ ਪਿਆਰੀ ਹੈ।
ਇਹ ਵੱਡੀ ਗਾਂ ਦੀ ਵੱਛੀ ਆ ਸਮਝ ਲਓ।
ਮਤਲਬ ਉਹ ਇੱਕੋ ਫਾਰਮ ਚ ਲਈ ਆਪਾਂ।
ਇੱਕੋ ਫਾਰਮ ਚੋਂ ਅਸੀਂ ਹਨਾ।
ਹਾਂਜੀ, ਵੱਡੀ ਗਾਂ ਦੇ ਨਾਲ ਹੀ ਹੈ ਜੀ।
ਕੱਦ ਕਾਠੀ ਇਹਨੇ ਪੂਰੀ ਕੱਢਣੀ ਹੈ ਨਾ ਜੀ।
ਹਾਂਜੀ ਹਾਂਜੀ,
ਲਓ ਜੀ, ਕਰੋ ਜੀ ਚੈੱਕ। ਇਹ ਵੀ ਠੰਡੀ ਸੀਲ ਸਾਲ।
ਪੂਰੀ ਐ ਠੰਡੀ, ਜਿੱਦਾਂ ਮਰਜ਼ੀ ਜਾਓ।
ਲਓ ਜੀ, ਕਰੋ ਜੀ ਚੈੱਕ।
ਚਲੋ
ਤੇ ਸ਼ਾਹ ਜੀ, ਕੀ ਰੇਟ ਰੂਟ ਕਰਨਾ ਜੀ ਇਹਦਾ?
ਸਤਾਰਾਂ ਹਜ਼ਾਰ ਰੁਪਏ ਦੀ ਭਾਈ ਦੇਣੀ ਹੈ, ਮੁੱਲ ਦਾ ਪੱਚੀ ਹਜ਼ਾਰ ਕਰਦੇ ਜੀ।
ਸਿਰ ਠੀਕ ਹੈ ਜੀ।
ਬਿਲਕੁਲ ਲੈਣ ਦੇਣ ਸਤਾਰਾਂ ਹਜ਼ਾਰ ਰੁਪਏ ਦੀ ਬੱਚੀ ਦਾ।
ਲੈਣ ਦੇਣ ਸਤਾਰਾਂ ਹਜ਼ਾਰ।
ਹਾਂਜੀ, ਬਿਲਕੁਲ ਲੈਣ ਦੇਣ।
ਠੀਕ ਠੀਕ ਹੈ ਜੀ, ਠੀਕ
ਹਾਂਜੀ, ਉਹ ਬੱਚਾ ਜੀ ਸਾਢੇ ਸੱਤਾਂ ਮਹੀਨੇ ਦਾ।
ਠੀਕ ਹੈ। ਸਾਢੇ ਸੱਤਾਂ ਮਹੀਨਿਆਂ ਦਾ ਬੱਚਾ।
ਦੋਵੇਂ ਲੋਕ ਕੋਈ ਦੇ ਦਾਂਗੇ, ਹਿਸਾਬ ਕਿਤਾਬ ਬਣਾਏ ਆਪਾਂ।
ਦੋਵਾਂ ਦਾ ਕੀ ਕਰਦੇ ਰੇ?
ਦੋਵੇਂ ਪੱਚੀ ਹਜ਼ਾਰ ਦੇ ਦਾਂਗੇ।
ਦੋਵੇਂ ਪੰਜੀ ਹਜ਼ਾਰ ਦੀਆਂ।
ਹਾਂਜੀ, ਕੱਲੀ ਦਸ ਹਜ਼ਾਰ ਰੁਪਇਆ।
ਇਹਦਾ ਕੱਲੀ ਦਾ ਕੀ ਰੇਟ? ਠੀਕ ਹੈ ਜੀ, ਕੱਲੀ ਦਾ ਦਸ ਹਜ਼ਾਰ।
ਹਾਂਜੀ ਹਾਂਜੀ
ਲਓ ਜੀ, ਕਰੋ ਚੈੱਕ। ਇਹ ਵੀ ਪੂਰੀ ਕੁਆਲਿਟੀ ਦੇ ਵਿੱਚ ਹਨਾ ਜੀ।
ਹਾਂਜੀ।
ਪੂਰੀ ਪੂਰੀ।
ਤੇ ਦਸ ਹਜ਼ਾਰ ਹਨਾ ਜੀ ਇਹਦਾ ਕੱਲਾ, ਦੋਵਾਂ ਦਾ ਪੰਜੀ ਹਜ਼ਾਰ।
ਹਾਂਜੀ, ਦੋਵਾਂ ਦਾ ਪੰਜੀ।
ਤੇ ਵੀਰ ਜੀ ਆਪਣਾ ਨੰਬਰ ਲੋਕੇਸ਼ਨ ਦੱਸ ਦਿਓ ਜੀ।
ਨੰਬਰ ਆਪਣਾ ਚੁਰਾਸੀ ਦੋ ਸੱਤਰ ਚੌਦਾਂ ਚਾਰ ਸਤਾਨਵੇਂ।
ਹਾਂਜੀ, ਠੀਕ ਹੈ ਜੀ। ਤੇ ਨਾਮ ਪਤਾ ਵੀਰ ਜੀ, ਐਡਰੈਸ?
ਹਾਂਜੀ, ਨਾਮ ਆਪਣਾ ਅਰਸ਼ਦੀਪ ਸਿੰਘ ਜੀ, ਪਿੰਡ ਮਿਹਰਬਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤੇ ਆਪਣਾ ਟੂਲ ਪਲਾਜ਼ਾ ਜਿਹੜਾ ਜਲੰਧਰ ਰੋਡ ਤੇ, ਅੰਮ੍ਰਿਤਸਰ ਜਲੰਧਰ ਰੋਡ ਤੇ ਆ ਨਾ।
ਹਾਂਜੀ,
ਹਾਂਜੀ, ਉਹਦੇ ਨਾਲ ਹੀ ਆਪਣਾ ਪਿੰਡ ਮਿਹਰਬਾਨਪੁਰਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਜੀ, ਹੋਰ ਕੋਈ ਸੰਦੇਸ਼ ਆ ਜੀ?
ਬਸ ਕੋਈ ਸੰਦੇਸ਼ਾ ਨਹੀਂ, ਵਹਿੜਾਂ ਆਪਣੀਆਂ ਵੇਖ ਕੇ ਖੜੇ, ਆਪਣੀ ਨਿਰਖ ਪਰਖ ਕਰਕੇ ਖੜੇ।
ਠੀਕ ਹੈ ਜੀ।
ਹਾਂਜੀ, ਜਿਹੜਾ ਵੀ ਆਨਲਾਈਨ ਮੰਗਾਊ ਉਹਦੀ ਆਪਣੇ ਘਰ ਤੱਕ ਥਣਾਂ ਦੀ ਗਾਰੰਟੀ ਹੋਊਗੀ।
ਲਓ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਵਹਿੜਾਂ ਸਾਰੀਆਂ ਵੱਡੀਆਂ।
ਵੱਡੀਆਂ ਵੱਡੀਆਂ ਪੂਰੀਆਂ।
ਹਾਂਜੀ, ਫੁੱਲ ਸਾਈਜ਼ ਦੀਆਂ ਵਹਿੜਾਂ।